ਦੋਸਤੋ, ਇੱਕ ਐਸਾ ਪਖੰਡੀ ਸਾਧ ਜੋ ਸਿਰਫ ਚੌਥੀ ਕਲਾਸ ਤੱਕ ਪੜ੍ਹਿਆ, ਜੋ ਕੁਝ ਕੁ ਸਾਲਾਂ ਦੇ ਵਿੱਚ ਹੀ ਲੋਕਾਂ ਨੂੰ ਧਰਮ ਦਾ ਗਿਆਨ ਦਿੰਦੇ ਦਿੰਦੇ ਦਸ ਹਜ਼ਾਰ ਕਰੋੜ ਦੀ ਸੰਪਤੀ ਦਾ ਮਾਲਕ ਬਣ ਗਿਆ, ਜਿਸ ਦੇ ਪੈਰਾਂ ਵਿੱਚ ਆ ਕੇ ਵੱਡੇ ਤੋਂ ਵੱਡਾ ਸਿਆਸੀ ਨੇਤਾ, ਵੱਡੇ ਵੱਡੇ ਬਿਜ਼ਨਸਮੈਨ, ਵੱਡੇ ਤੋਂ ਵੱਡਾ ਫਿਲਮੀ ਸਿਤਾਰੇ ਰੋਜ਼ ਬੈਠੇ ਰਹਿੰਦੇ ਸਨ, ਜਿਸ ਨੇ ਧਰਮ ਦੇ ਨਾਮ ਤੇ ਲੋਕਾਂ ਤੋਂ ਅਰਬਾਂ ਰੁਪਏ ਇਕੱਠੇ ਕਰਕੇ ਭਾਰਤ ਵਿੱਚ ਚਾਰ ਸੌ ਤੋਂ ਵੱਧ ਆਪਣੇ ਮਹਿੰਗੇ ਆਸ਼ਰਮ ਬਣਾ ਲਏ। ਇਹ ਪਖੰਡੀ ਸਾਧ ਦਾਅਵਾ ਕਰਿਆ ਕਰਦਾ ਸੀ ਕਿ ਪੂਰੀ ਦੁਨੀਆ ਦੇ ਵਿੱਚ ਇਸ ਦੇ ਪੰਜ ਕਰੋੜ ਤੋਂ ਵੀ ਵੱਧ ਭਗਤ ਹਨ, ਪਰ ਇੱਕੋ ਝਟਕੇ ਵਿੱਚ ਸਭ ਕੁਝ ਤਬਾਹ ਹੋ ਗਿਆ। ਪਾਕਿਸਤਾਨ ਦਾ ਆਸੂਮਲ ਤੇ ਭਾਰਤ ਆ ਕੇ ਬਣਿਆ ਆਸਾਰਾਮ, ਜਿਸ ਨੂੰ ਗੁਜਰਾਤ ਦੀ ਹਾਈ ਕੋਰਟ ਵੱਲੋਂ ਸੂਰਤ ਦੀਆਂ ਦੋ ਨਾਬਾਲਗ ਭੈਣਾਂ ਦੇ ਬਲਾਤਕਾਰ ਦੇ ਦੋਸ਼ ਵਿੱਚ ਸਜ਼ਾ ਸੁਣਾਈ ਗਈ ਹੈ। ਅਦਾਲਤ ਵੱਲੋਂ ਆਸਾਰਾਮ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਆਸਾਰਾਮ ਦਾ ਪੁੱਤ ਨਰੈਣ ਸਾਈ ਵੀ ਜੇਲ੍ਹ ਦੇ ਵਿੱਚ ਬੰਦ ਹੈ। ਅੱਜ ਦੀ ਵੀਡੀਓ ਵਿੱਚ ਖੁਲਾਸੇ ਕਰਾਂਗੇ ਆਸਾਰਾਮ ਬਾਬੇ ਬਾਰੇ, ਜਿਸ ਨੇ ਧਰਮ ਨੂੰ ਧੰਦਾ ਬਣਾ ਕੇ ਇੱਕ ਟਾਂਗਾ ਚਲਾਉਣ ਤੋਂ ਲੈ ਕੇ ਦਸ ਹਜ਼ਾਰ ਕਰੋੜ ਦਾ ਕਾਰੋਬਾਰ ਖੜਾ ਕਰ ਲਿਆ ਸੀ। ਉਸ ਨੇ ਨਾ ਸਿਰਫ ਲੋਕਾਂ ਨੂੰ ਲੁੱਟਿਆ ਬਲਕਿ ਉਹਨਾਂ ਨੂੰ ਤਬਾਹ ਹੀ ਕਰ ਦਿੱਤਾ। ਕਿਵੇਂ ਆਸਾਰਾਮ ਨੇ ਆਪਣੇ ਤੇ ਲੱਗੇ ਬਲਾਤਕਾਰ ਦੇ ਦੋਸ਼ਾਂ ਦੇ ਨੌ ਗਵਾਹਾਂ ਉੱਤੇ ਜਾਨਲੇਵਾ ਹਮਲੇ ਕੀਤੇ, ਜਿਨ੍ਹਾਂ ਵਿੱਚ ਤਿੰਨ ਗਵਾਹਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਆਸਾਰਾਮ ਦੇ ਧਰਮ ਦੇ ਚੋਲੇ ਵਿੱਚ ਛੁਪੇ ਅੰਦਰਲੇ ਦਰਿੰਦੇ ਦੀ ਅਸਲੀਅਤ ਸੁਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਾਲ ਉੱਨੀ ਸੌ ਇਕਿਆਲੀ ਦੇ ਵਿੱਚ ਪਾਕਿਸਤਾਨ ਦੇ ਸਿੰਧ ਪ੍ਰਾਂਤ ਦੇ ਇੱਕ ਗਰੀਬ ਜਿਹੇ ਪਰਿਵਾਰ ਵਿੱਚ ਇੱਕ ਲੜਕੇ ਦਾ ਜਨਮ ਹੋਇਆ, ਜਿਸ ਦਾ ਨਾਮ ਆਸੂਮਲ ਰੱਖਿਆ ਗਿਆ। ਇਹ ਪਰਿਵਾਰ ਉੱਨੀ ਸੌ ਸੰਤਾਲੀ ਦੀ ਭਾਰਤ ਪਾਕਿਸਤਾਨ ਦੀ ਵੰਡ ਵੇਲੇ ਭਾਰਤ ਆ ਗਿਆ, ਜਿੱਥੇ ਉਹ ਗੁਜਰਾਤ ਦੇ ਅਹਿਮਦਾਬਾਦ ਆ ਕੇ ਰਹਿਣ ਲੱਗਾ। ਇਹ ਲੜਕਾ ਥੋੜਾ ਵੱਡਾ ਹੋਇਆ ਤਾਂ ਉਹ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਵਾਸਤੇ ਹਰ ਰੋਜ਼ ਟਾਂਗਾ ਵਾਹੁਣ ਲੱਗ ਪਿਆ। ਇਸ ਤੋਂ ਬਾਅਦ ਉਸਨੇ ਇੱਕ ਸਾਈਕਲ ਦੀ ਦੁਕਾਨ ਉੱਤੇ ਵੀ ਕੰਮ ਕੀਤਾ। ਪਰ ਕੁਦਰਤ ਦੀ ਖੇਡ ਵੇਖੋ ਕਿ ਉਦੋਂ ਕਿਸੇ ਨੇ ਨਹੀਂ ਸੋਚਿਆ ਹੋਣਾ ਕਿ ਇਹ ਲੜਕਾ ਧਰਮ ਦਾ ਧੰਦਾ ਕਰਕੇ ਦਸ ਹਜ਼ਾਰ ਕਰੋੜ ਦੀ ਸੰਪਤੀ ਦਾ ਮਾਲਕ ਬਣ ਜਾਵੇਗਾ। ਕੰਮ ਕਰਦਿਆਂ ਕਰਦਿਆਂ ਹੀ ਉਸ ਲੜਕੇ ਆਸੂਮਲ ਦੀ ਮੁਲਾਕਾਤ ਇੱਕ ਸਾਧੂ ਬਾਬਾ ਲੀਲਾ ਸ਼ਾਹ ਮਹਾਰਾਜ ਦੇ ਨਾਲ ਹੁੰਦੀ ਹੈ, ਜਿਸ ਦੇ ਕੋਲ ਹੀ ਉਸਨੇ ਰਹਿਣਾ ਸ਼ੁਰੂ ਕਰ ਦਿੱਤਾ। ਲੀਲਾ ਸ਼ਾਹ ਮਹਾਰਾਜ ਵੱਲ ਵੇਖ ਕੇ ਹੀ ਆਸੂਮਲ ਨੇ ਧਰਮ ਨੂੰ ਧੰਦਾ ਬਣਾਉਣ ਦੇ ਗੁਣ ਸਿੱਖੇ ਸਨ, ਜਿਸ ਦੇ ਚੱਲਦੇ ਸਭ ਤੋਂ ਪਹਿਲਾਂ ਉਸਨੇ ਆਪਣਾ ਨਾਮ ਬਦਲਿਆ ਤੇ ਆਸੂਮਲ ਤੋਂ ਆਸਾਰਾਮ ਬਣ ਗਿਆ। ਆਸਾਰਾਮ ਦੇ ਹੀ ਇੱਕ ਦੋਸਤ ਦੇ ਮੁਤਾਬਕ ਉਸਨੇ ਲੀਲਾ ਸ਼ਾਹ ਮਹਾਰਾਜ ਦਾ ਸਭ ਤੋਂ ਮੁੱਖ ਚੇਲਾ ਬਣਨ ਦੀ ਕੋਸ਼ਿਸ਼ ਕੀਤੀ ਸੀ, ਪਰ ਲੀਲਾ ਮਹਾਰਾਜ ਨੇ ਉਸ ਨੂੰ ਸਵੀਕਾਰ ਨਹੀਂ ਸੀ ਕੀਤਾ। ਸੱਤਰ ਦੇ ਦਸ਼ਕ ਵਿੱਚ ਆਸਾਰਾਮ ਨੇ ਅਹਿਮਦਾਬਾਦ ਤੋਂ ਦਸ ਕਿਲੋਮੀਟਰ ਦੂਰ ਚਿੱਟਾ ਚੋਲਾ ਪਹਿਨ ਕੇ ਇੱਕ ਛੋਟੀ ਜਿਹੀ ਕੁਟੀਆ ਬਣਾ ਲਈ। ਇੱਕ ਸੰਨਿਆਸੀ ਬੈਠਾ ਵੇਖ ਕੇ ਹੌਲੀ-ਹੌਲੀ ਲੋਕ ਵੀ ਉਸਦੇ ਆਲੇ-ਦੁਆਲੇ ਆਉਣੇ ਸ਼ੁਰੂ ਹੋ ਗਏ। ਇਹੀ ਆਸਾਰਾਮ ਦੀ ਸ਼ੁਰੂਆਤ ਸੀ। ਇੱਥੇ ਹੀ ਸਭ ਤੋਂ ਪਹਿਲਾਂ ਉਸਨੇ ਇੱਕ ਆਸ਼ਰਮ ਬਣਵਾਇਆ। ਫਿਰ ਜਿਵੇਂ-ਜਿਵੇਂ ਅੰਧ ਭਗਤ ਵੱਧਦੇ ਗਏ, ਆਸ਼ਰਮਾਂ ਦੀ ਗਿਣਤੀ ਤੇ ਬਾਬੇ ਦੀ ਦੌਲਤ ਵੀ ਵੱਧਦੀ ਗਈ। ਆਸਾਰਾਮ ਨੇ ਧਾਰਮਿਕ ਪੱਤਰਿਕਾਵਾਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ, ਜਿਨ੍ਹਾਂ ਵਿੱਚ ਉਹ ਆਪਣੇ ਲੇਖ ਲਿਖਦਾ ਹੁੰਦਾ ਸੀ। ਇਹਨਾਂ ਪੱਤਰਿਕਾ ਤੋਂ ਉਸਨੇ ਕਰੋੜਾਂ ਰੁਪਏ ਕਮਾਏ। ਭਗਤਾਂ ਦੀ ਗਿਣਤੀ ਵੱਧਦੀ ਵੇਖ ਕੇ ਸਿਆਸੀ ਲੀਡਰਾਂ ਦੇ ਅਹੁਦੇ ਵੀ ਵੱਧਦੇ ਗਏ। ਪਹਿਲਾਂ ਕੋਈ ਛੋਟਾ-ਮੋਟਾ ਸਰਪੰਚ, ਐਮਸੀ ਆਉਂਦਾ ਹੁੰਦਾ ਸੀ, ਫਿਰ ਗੱਲ ਐਮਐਲਏ ਤੱਕ ਪਹੁੰਚ ਗਈ ਤੇ ਐਮਐਲਏ ਤੋਂ ਬਾਅਦ ਫਿਰ ਮੁੱਖ ਮੰਤਰੀ ਵੀ ਆਉਣੇ ਸ਼ੁਰੂ ਹੋ ਗਏ। ਆਸਾਰਾਮ ਉੱਤੇ ਪਹਿਲਾਂ ਵੀ ਲੋਕਾਂ ਦੀਆਂ ਜ਼ਬਰਦਸਤੀ ਜ਼ਮੀਨਾਂ ਹੜੱਪਣ ਦੇ ਦੋਸ਼ ਲੱਗਦੇ ਰਹੇ ਹਨ। ਇਸੇ ਕਰਕੇ ਆਸਾਰਾਮ ਦੀ ਬਹੁਤ ਸਾਰੀ ਜ਼ਮੀਨ ਅਤੇ ਸੰਪਤੀ ਅਦਾਲਤੀ ਕੇਸਾਂ ਦੇ ਵਿੱਚ ਉਲਝੀ ਹੋਈ ਹੈ। ਜਨ ਸੇਵਾ ਦੇ ਨਾਮ ਤੇ ਉਸਨੇ ਗਾਂ ਦਾ ਪਿਸ਼ਾਬ, ਸ਼ੈਂਪੂ, ਸਾਬਣ, ਅਗਰਬੱਤੀਆਂ, ਭਾਵ ਸਾਰਾ ਕਰਿਆਨੇ ਦਾ ਸਮਾਨ ਅਤੇ ਆਯੁਰਵੈਦਿਕ ਦਵਾਈਆਂ ਬਣਾ ਕੇ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਆਸਾਰਾਮ ਦਾ ਅਰਬਾਂਪਤੀ ਬਣਨ ਦਾ ਦੂਜਾ ਸਭ ਤੋਂ ਵੱਡਾ ਜ਼ਰੀਆ ਸੀ ਭਗਤਾਂ ਤੋਂ ਆਉਣ ਵਾਲੀ ਭੇਟਾ। ਹਰ ਮਹੀਨੇ ਉਸ ਨੂੰ ਭਗਤਾਂ ਵੱਲੋਂ ਕਰੋੜਾਂ ਰੁਪਏ ਦਾਨ ਵਿੱਚ ਦਿੱਤੇ ਜਾਂਦੇ ਸਨ। ਵੈਸੇ ਤਾਂ ਸ਼ੁਰੂ ਤੋਂ ਹੀ ਆਸਾਰਾਮ ਦਾ ਵਿਵਾਦਾਂ ਦੇ ਨਾਲ ਬਹੁਤ ਨੇੜੇ ਦਾ ਰਿਸ਼ਤਾ ਰਿਹਾ, ਪਰ ਉਸ ਦੇ ਪਤਨ ਦੀ ਕਹਾਣੀ ਸ਼ੁਰੂ ਹੁੰਦੀ ਹੈ ਸਾਲ ਦੋ ਹਜ਼ਾਰ ਅੱਠ ਤੋਂ, ਜਦੋਂ ਅਹਿਮਦਾਬਾਦ ਵਾਲੇ ਉਸ ਦੇ ਆਸ਼ਰਮ ਦੇ ਸਕੂਲ ਦੇ ਦੋ ਵਿਦਿਆਰਥੀਆਂ ਦੀਆਂ ਲਾਸ਼ਾਂ ਸਾਬਰਮਤੀ ਨਦੀ ਵਿੱਚੋਂ ਬਰਾਮਦ ਹੁੰਦੀਆਂ ਹਨ। ਉਸ ਵਕਤ ਆਸਾਰਾਮ ਉੱਤੇ ਆਰੋਪ ਲੱਗੇ ਸਨ ਕਿ ਉਸਨੇ ਅੰਧ ਵਿਸ਼ਵਾਸ ਵਿੱਚ ਅੰਨ੍ਹਾ ਹੋ ਕੇ ਤਾਂਤਰਿਕ ਸ਼ਕਤੀਆਂ ਹਾਸਲ ਕਰਨ ਲਈ ਬਲੀ ਦੇ ਨਾਮ ਉੱਤੇ ਉਹਨਾਂ ਦੋ ਬੱਚਿਆਂ ਦੇ ਕਤਲ ਕਰ ਦਿੱਤੇ। ਪਰ ਉਸ ਵਕਤ ਇਹ ਆਰੋਪ ਸਾਬਤ ਨਹੀਂ ਸਨ ਹੋ ਸਕੇ, ਕਿਉਂਕਿ ਉਸ ਸਮੇਂ ਗੁਜਰਾਤ ਵਿੱਚ ਨਰਿੰਦਰ ਮੋਦੀ ਦੀ ਸਰਕਾਰ ਸੀ। ਆਸਾਰਾਮ ਦੇ ਪਤਨ ਦੀ ਦੂਜੀ ਅਹਿਮ ਕੜੀ ਅਗਸਤ ਦੋ ਹਜ਼ਾਰ ਤੇਰਾਂ ਦੇ ਵਿੱਚ ਸ਼ੁਰੂ ਹੋਈ, ਜਦੋਂ ਯੂਪੀ ਦੀ ਰਹਿਣ ਵਾਲੀ ਇੱਕ ਨਾਬਾਲਗ ਲੜਕੀ ਨੇ ਆਪਣੇ ਪਰਿਵਾਰ ਦੇ ਨਾਲ ਦਿੱਲੀ ਪੁਲਿਸ ਕੋਲ ਇੱਕ ਸ਼ਿਕਾਇਤ ਦਰਜ ਕਰਵਾਈ ਕਿ ਆਸਾਰਾਮ ਨੇ ਜੋਧਪੁਰ ਦੇ ਆਪਣੇ ਆਸ਼ਰਮ ਵਿੱਚ ਉਸ ਦਾ ਬਲਾਤਕਾਰ ਕੀਤਾ ਹੈ। ਵੀਹ ਅਗਸਤ ਦੋ ਹਜ਼ਾਰ ਤੇਰਾਂ ਨੂੰ ਲੜਕੀ ਦਾ ਮੈਡੀਕਲ ਕਰਵਾਇਆ ਗਿਆ, ਜਿਸ ਵਿੱਚ ਇਸ ਦੀ ਪੁਸ਼ਟੀ ਹੋ ਜਾਂਦੀ ਹੈ। ਇਸ ਤੋਂ ਬਾਅਦ ਫਿਰ ਆਸਾਰਾਮ ਉੱਤੇ ਬਲਾਤਕਾਰ ਦਾ ਮੁਕੱਦਮਾ ਦਰਜ ਕੀਤਾ ਜਾਂਦਾ। ਦਿੱਲੀ ਪੁਲਿਸ ਨੇ ਜ਼ੀਰੋ ਐਫ ਆਈ ਆਰ ਕਰਕੇ ਕੇਸ ਨੂੰ ਜੋਧਪੁਰ ਟਰਾਂਸਫਰ ਕਰ ਦਿੱਤਾ, ਪਰ ਆਸਾਰਾਮ ਵੱਲੋਂ ਅੱਗੋਂ ਇਹ ਦਲੀਲ ਦਿੱਤੀ ਗਈ ਕਿ ਮੈਂ ਤਾਂ ਹੁਣ ਬੁੱਢਾ ਹੋ ਚੁੱਕਾ, ਮੈਂ ਕਿਵੇਂ ਸੈਕਸ ਕਰ ਸਕਦਾ। ਦੋ ਸਤੰਬਰ ਨੂੰ ਆਸਾਰਾਮ ਦਾ ਮੈਡੀਕਲ ਕਰਵਾਇਆ ਗਿਆ, ਜਿਸ ਵਿੱਚ ਇਹ ਸਾਬਤ ਹੋ ਗਿਆ ਕਿ ਉਹ ਸੰਭੋਗ ਕਰਨ ਦੇ ਸਮਰੱਥ ਹੈ। ਇਸ ਤੋਂ ਬਾਅਦ ਆਸਾਰਾਮ ਉੱਤੇ ਬਲਾਤਕਾਰ ਦਾ ਮੁਕੱਦਮਾ ਚੱਲਦਾ, ਪਰ ਜਦੋਂ ਇਹ ਮਾਮਲਾ ਸਾਹਮਣੇ ਆਇਆ ਤਾਂ ਹੋਰ ਵੀ ਬਹੁਤ ਸਾਰੀਆਂ ਨਾਬਾਲਗ ਪੀੜਤਾਵਾਂ ਸਾਹਮਣੇ ਆਈਆਂ ਸਨ, ਜਿਨ੍ਹਾਂ ਦਾ ਆਸਾਰਾਮ ਨੇ ਸਰੀਰਕ ਸ਼ੋਸ਼ਣ ਕੀਤਾ ਸੀ। ਆਸਾਰਾਮ ਆਪਣੇ ਧਾਰਮਿਕ ਸਮਾਗਮਾਂ ਵਿੱਚ ਸਟੇਜ ਉੱਤੇ ਨੱਚਦਾ ਹੁੰਦਾ ਸੀ ਤੇ ਨਾਲ ਕੁੜੀਆਂ ਨੂੰ ਨਚਾਉਂਦਾ ਸੀ ਤੇ ਆਪਣੇ ਭਗਤਾਂ ਸਾਹਮਣੇ ਆਪਣੇ ਆਪ ਨੂੰ ਕ੍ਰਿਸ਼ਨ ਤੇ ਉਹਨਾਂ ਕੁੜੀਆਂ ਨੂੰ ਗੋਪੀਆਂ ਦੱਸਦਾ ਹੁੰਦਾ ਸੀ। ਜਿਸ ਵੇਲੇ ਆਸਾਰਾਮ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਮੁਕੱਦਮਾ ਅਦਾਲਤ ਵਿੱਚ ਜਾਂਦਾ, ਉਦੋਂ ਆਸਾਰਾਮ ਵੱਲੋਂ ਆਪਣੇ ਭਗਤਾਂ ਰਾਹੀਂ ਇਸ ਮੁਕੱਦਮੇ ਦੇ ਨੌ ਗਵਾਹਾਂ ਉੱਤੇ ਤੇ ਵਕੀਲ ਉੱਤੇ ਕਈ ਵਾਰ ਜਾਨਲੇਵਾ ਹਮਲੇ ਕਰਵਾਏ ਗਏ।
ਇਹਨਾਂ ਹਮਲਿਆਂ ਵਿੱਚ ਤਿੰਨ ਗਵਾਹਾਂ ਦੀ ਤਾਂ ਮੌਤ ਤੱਕ ਹੋ ਚੁੱਕੀ ਹੈ। ਆਖਰ ਪੱਚੀ ਅਪ੍ਰੈਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਸਾਰਾਮ ਨੂੰ ਨਾਬਾਲਗ ਲੜਕੀ ਦੇ ਬਲਾਤਕਾਰ ਦੇ ਦੋਸ਼ ਵਿੱਚ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ। ਜਿਸ ਵੇਲੇ ਆਸਾਰਾਮ ਤੇ ਮੁਕੱਦਮਾ ਅਦਾਲਤ ਵਿੱਚ ਚੱਲ ਰਿਹਾ ਸੀ ਤਾਂ ਉਸ ਵਕਤ ਇੱਕ ਗਵਾਹ ਦੀ ਤਾਂ ਆਸਾਰਾਮ ਦੇ ਭਗਤਾਂ ਵੱਲੋਂ ਅਦਾਲਤ ਦੇ ਵਿੱਚ ਹੀ ਕਾਚੂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਆਸਾਰਾਮ ਚਿੱਟੇ ਚੋਲੇ ਅਤੇ ਧਰਮ ਦੀ ਆੜ ਲੈ ਕੇ ਹਰ ਉਹ ਕਾਲਾ ਧੰਦਾ ਕਰਦਾ ਰਿਹਾ ਜਿਸ ਦੀ ਕਲਪਨਾ ਵੱਡੇ ਤੋਂ ਵੱਡਾ ਬਦਮਾਸ਼, ਕੋਈ ਵੱਡੇ ਤੋਂ ਵੱਡਾ ਗੁੰਡਾ ਵੀ ਨਹੀਂ ਕਰ ਸਕਦਾ। ਅੱਜ ਵੀ ਆਸਾਰਾਮ ਜੇਲ੍ਹ ਦੇ ਵਿੱਚ ਬੰਦ ਹੈ, ਪਰ ਇਹ ਮਾਮਲਾ ਉਦਾਹਰਨ ਹੈ ਉਹਨਾਂ ਕਰੋੜਾਂ ਲੋਕਾਂ ਲਈ ਜੋ ਅੱਖਾਂ ਬੰਦ ਕਰਕੇ ਉਹੋ ਜਿਹੇ ਪਖੰਡੀਆਂ ਉੱਤੇ ਅੰਨ੍ਹਾ ਵਿਸ਼ਵਾਸ ਕਰ ਬੈਠਦੇ ਹਨ। ਅੱਜ ਕੱਲ੍ਹ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਪਖੰਡੀ ਬਾਬੇ ਬਣੇ ਬੈਠੇ ਹਨ, ਪਰ ਜੇ ਸਮੇਂ ਸਿਰ ਇਹਨਾਂ ਨੂੰ ਨੱਥ ਨਾ ਪਾਈ ਜਾ ਸਕੀ ਤਾਂ ਇੱਕ ਨਾ ਇੱਕ ਦਿਨ ਇਹ ਵੀ ਆਸਾਰਾਮ ਵਾਂਗ ਸਮਾਜ ਲਈ ਇੱਕ ਬੜਾ ਘਾਤਕ ਸਿੱਧ ਹੋਣਗੇ। ਆਸਾਰਾਮ ਦੀ ਜ਼ਿੰਦਗੀ ਉੱਤੇ ਬਾਲੀਵੁੱਡ ਦੀ ਇੱਕ ਫਿਲਮ ਵੀ ਬਣੀ ਹੋਈ ਹੈ। ਸੋ ਦੋਸਤੋ, ਇਹ ਸੀ ਕਹਾਣੀ ਇੱਕ ਪਖੰਡੀ ਸਾਧ ਬਲਾਤਕਾਰੀ ਆਸਾਰਾਮ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।